ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇਗ ਬਹਾਦਰ ਸਿਮਰਿਐ ਘਰ ਨੌ ਨਿਧਿ ਆਵੈ ਧਾਇ, ਸਭ ਥਾਈਂ ਹੋਏ ਸਹਾਇ। ਗੁਰੂ ਪਿਆਰੀ ਸਾਧ ਸੰਗਤ ਜੀਓ, ਜਿਸ ਪਾਵਨ ਸਥਾਨ ਦੇ ਆਪ ਜੀ ਦਰਸ਼ਨ ਕਰ ਰਹੇ ਹੋ, ਇਹ ਪਾਵਨ ਅਸਥਾਨ ਗੁਰਦੁਆਰਾ ਸ੍ਰੀ ਚੋਲਾ ਸਾਹਿਬ, ਪਾਤਸ਼ਾਹੀ ਨੌਵੀਂ, ਪਿੰਡ ਕਾਲੇਕੇ, ਅੰਮ੍ਰਿਤਸਰ ਸਾਹਿਬ ਦੇ ਵਿੱਚ ਸਥਿਤ ਹੈ। ਜਦੋਂ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਮਹਾਂਪਾਤਸ਼ਾਹ ਜੀ ਅੰਮ੍ਰਿਤਸਰ ਦੇ ਦਰਸ਼ਨ ਦੀਦਾਰੇ ਕਰਦੇ ਹੋਏ ਵੱਲੇ ਵੇਰਕੇ ਤੋਂ ਬਾਬਾ ਬਕਾਲਾ ਸਾਹਿਬ ਨੂੰ ਜਾਂਦੇ ਨੇ, ਰਾਸਤੇ ਦੇ ਵਿੱਚ ਇਹ ਨਗਰ ਆਉਂਦਾ ਹੈ, ਨਗਰ ਕਾਲੇਕੇ, ਜਿੱਥੇ ਉਹਨਾਂ ਦੇ ਚਰਨ ਛੋਹ ਪਾਵਨ ਅਸਥਾਨ ਬਣੇ ਹੋਏ ਨੇ। ਇਸ ਪਾਵਨ ਅਸਥਾਨ ਤੇ ਉਸ ਸਮੇਂ ਇੱਕ ਖੂਹ ਚੱਲਦਾ ਹੁੰਦਾ ਸੀ, ਪੁਰਾਣਾ ਖੂਹ ਚੱਲਦਾ ਸੀ। ਉਸ ਪਾਵਨ ਅਸਥਾਨ ਤੋਂ ਉਹਨਾਂ ਨੇ ਜਲ ਵੀ ਛਕਿਆ ਹੈ ਤੇ ਲਾਗੇ ਖੇਤਾਂ ਦੇ ਵਿੱਚ ਉਹਨਾਂ ਨੇ ਇੱਕ ਕੌਤਕ ਤੱਕਿਆ ਕਿ ਇੱਕ ਬੱਚਾ ਜਿਹੜਾ ਹੈ, ਉਹ ਘਰਦਿਆਂ ਨੇ ਕਣਕ ਦੀ ਰਾਖੀ ਦੇ ਵਾਸਤੇ ਬਿਠਾਇਆ ਹੈ, ਪਰ ਉਹ ਬੱਚਾ ਪੰਛੀਆਂ ਨੂੰ ਉਡਾ ਨਹੀਂ ਰਿਹਾ, ਚਿੜੀਆਂ ਨੂੰ ਉਡਾ ਨਹੀਂ ਰਿਹਾ, ਉਹਨਾਂ ਦੇ ਵਾਸਤੇ ਸਗੋਂ ਬੱਬਰੀਆਂ ਭਰ ਕੇ, ਬਾਟੀਆਂ ਭਰ ਕੇ ਪਾਣੀ ਦੀਆਂ ਉਹਨਾਂ ਨੂੰ ਪਿਆ ਰਿਹਾ ਹੈ। ਸਤਿਗੁਰਾਂ ਨੇ ਪੁੱਛਿਆ ਹੈ, ਸਿੱਖਾਂ ਨੇ ਪੁੱਛਿਆ ਹੈ ਕਿ ਬੱਚਾ, ਤੂੰ ਇਹਨਾਂ ਚਿੜੀਆਂ ਨੂੰ, ਇਹਨਾਂ ਪੰਛੀਆਂ ਨੂੰ ਉਡਾ ਕਿਉਂ ਨਹੀਂ ਰਿਹਾ? ਤਾਂ ਉਸ ਬੱਚੇ ਨੇ ਆਖਿਆ ਏ, ਮੈਂ ਇੱਕ ਸਾਧੂ ਕੋ ਸਰਵਣ ਕੀਤਾ ਹੈ, ਸਭਨਾ ਜੀਆਂ ਕਾ ਇੱਕ ਦਾਤਾ, ਸੋ ਮੈਂ ਵਿਸਰ ਨਾ ਜਾਈ। ਇਸ ਕਰਕੇ ਮੈਂ ਇਹਨਾਂ ਪੰਛੀਆਂ ਨੂੰ, ਇਹਨਾਂ ਚਿੜੀਆਂ ਨੂੰ ਉਡਾਉਂਦਾ ਨਹੀਂ। ਇਹਨਾਂ ਨੂੰ ਵੀ ਭੁੱਖ ਤ੍ਰੇਹ ਲੱਗਦੀ ਹੈ, ਇਹਨਾਂ ਨੂੰ ਵੀ ਪਿਆਸ ਲੱਗਦੀ ਹੈ, ਇਹ ਵੀ ਰੱਬ ਦੇ ਜੀਅ ਨੇ। ਇਸ ਕਰਕੇ ਇਹਨਾਂ ਮੈਂ ਬੱਚਿਆਂ ਨੂੰ, ਇਹਨਾਂ ਪੰਛੀਆਂ ਨੂੰ ਮੈਂ ਉਡਾਉਂਦਾ ਨਹੀਂ। ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਮਹਾਂਪਾਤਸ਼ਾਹ ਜੀ ਬਹੁਤ ਪਰੇਸ਼ਾਨ ਹੋਏ ਨੇ। ਉਹ ਇਸ ਬੱਚੇ ਨੂੰ ਆਖਿਆ ਕਿ ਤੇਰਾ ਨਾਂ ਕੀ ਹੈ? ਉਹਨਾਂ ਨੇ ਆਖਿਆ, ਮੇਰਾ ਨਾਮ ਹੈ ਨਾਰੂ। ਇਸ ਬੱਚੇ ਤੇ ਪ੍ਰਸੰਨ ਹੋਏ ਨੇ ਸਤਿਗੁਰੂ ਤੇਗ ਬਹਾਦਰ ਪਾਤਸ਼ਾਹ ਜੀ, ਆਨੰਦਪੁਰ ਨੂੰ ਇਸ ਬੱਚੇ ਨੂੰ ਨਾਲ ਲੈ ਗਏ ਨੇ ਪਰਿਵਾਰ ਦੀ ਸਹਿਮਤੀ ਦੇ ਨਾਲ, ਜਿੱਥੇ ਉਹ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਜੀ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੀ ਟਹਿਲ ਸੇਵਾ ਦੇ ਵਿੱਚ ਹਾਜ਼ਰ ਰਹੇ ਨੇ। ਲੰਬੇਰਾ ਸਮਾਂ ਸੇਵਾ ਕੀਤੀ ਹੈ। ਸਤਿਗੁਰੂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਉਹਨਾਂ ਦੀ ਸੇਵਾ ਤੋਂ ਬਹੁਤ ਪ੍ਰਸੰਨ ਹੋਏ ਨੇ ਤੇ ਉਹਨਾਂ ਨੂੰ ਬਹੁਤ ਵੱਡੀਆਂ ਦਾਤਾਂ ਦਿੱਤੀਆਂ ਨੇ। ਉਹਨਾਂ ਨੇ ਆਪਣੇ ਤਨ ਦਾ ਰੇਸ਼ਮੀ ਚੋਲਾ ਦਿੱਤਾ ਹੋਇਆ, ਜਿਹੜਾ ਇਸ ਪਾਵਨ ਅਸਥਾਨ ਗੁਰਦੁਆਰਾ ਸ੍ਰੀ ਚੋਲਾ ਸਾਹਿਬ ਵਿਖੇ ਸ਼ੋਭਿਤ ਹੈ। ਆਪ ਜੀ ਦਰਸ਼ਨ ਕਰ ਸਕਦੇ ਹੋ। ਉਹਨਾਂ ਨੇ ਤੀਰ ਦੀ ਨੁੱਖੀ ਦੇ ਨਾਲ ਦਸਤਖਤ ਕੀਤੇ ਹੋਏ ਨੇ, ਉਹ ਵੀ ਸਾਡੇ ਇੱਥੇ ਮੌਜੂਦ ਹੈ।
ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੇ ਨਾਲ ਬਾਬਾ ਨਾਹਰ ਸਿੰਘ ਦੀ ਫੋਟੋ ਹੈ ਪੁਰਾਣੀ, ਉਹ ਵੀ ਸਾਡੇ ਇੱਥੇ ਮੌਜੂਦ ਹੈ। ਆਪ ਸੰਗਤਾਂ ਇਸ ਪਾਵਨ ਅਸਥਾਨ ਦੇ ਦਰਸ਼ਨ ਦੀਦਾਰੇ ਕਰਕੇ ਧੰਨ ਹੋ ਸਕਦੀਆਂ ਹੋ, ਸਤਿਗੁਰਾਂ ਦੀਆਂ ਨਿਸ਼ਾਨੀਆਂ ਦੇ ਦਰਸ਼ਨ ਕਰਦੇ ਹੋ। ਸਤਿਗੁਰੂ ਰਹਿਮਤਾਂ ਬਖਸ਼ਿਸ਼ ਕਰਨ ਆਪ ਜੀਆਂ ਨੂੰ। ਇਸ ਪਾਵਨ ਅਸਥਾਨ ਦੀ ਸੇਵਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਬਾਬਾ ਬਕਾਲਾ ਸਾਹਿਬ ਪਾਤਸ਼ਾਹੀ ਨੌਵੀਂ ਮੈਨੇਜਰ ਉਹਨਾਂ ਦੇ ਅਧੀਨ ਚੱਲਦੀ ਹੈ। ਬਹੁਤ ਵੱਡੀਆਂ ਸੇਵਾਵਾਂ ਇੱਥੇ ਚੱਲਦੀਆਂ ਨੇ। ਸਾਲਾਨਾ ਜੋੜ ਮੇਲੇ 28, 29 ਮਾਰਚ ਨੂੰ ਬਹੁਤ ਹੀ ਵੱਡੇ ਪੱਧਰ ਤੇ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਉਹਨਾਂ ਦੀ ਯਾਦ ਅੰਦਰ ਤੇ ਬਾਬਾ ਨਰ ਸਿੰਘ ਦੀ ਯਾਦ ਦੇ ਅੰਦਰ ਮਨਾਇਆ ਜਾਂਦਾ ਹੈ, ਜੋ ਸ਼੍ਰੋਮਣੀ ਪ੍ਰਬੰਧਕ ਕਮੇਟੀ ਮਨਾਉਂਦੀ ਹੈ, ਨਗਰ ਦੀਆਂ ਸੰਗਤਾਂ, ਇਲਾਕੇ ਦੀਆਂ ਸੰਗਤਾਂ ਮਨਾਉਂਦੀਆਂ ਨੇ। ਆਪ ਸੰਗਤਾਂ ਨੂੰ ਬੇਨਤੀ ਹੈ ਕਿ ਹੁੰਮ ਹੁਮਾ ਕੇ ਪਹੁੰਚਣ ਦੀ ਕਿਰਪਾਲਤਾ ਕਰਨੀ ਹੈ। ਹਰੇਕ ਪਾਵਨ ਅਸਥਾਨ ਤੇ ਦਿਨ ਤਿਉਹਾਰ ਮਨਾਏ ਜਾਂਦੇ ਨੇ। ਸੰਗਰਾਂਦ, ਪੁੰਨਿਆ, ਮੱਸਿਆ, ਗੁਰੂ ਸਾਹਿਬਾਂ ਦੇ ਜਨਮ ਦਿਨ, ਪ੍ਰਗਟ ਦਿਨ, ਉਹਨਾਂ ਦੇ ਜੋਤੀ ਜੋਤ ਸਮਾਉਣ, ਹਰੇਕ ਦਿਨ ਨੂੰ ਇੱਥੇ ਮਹੱਤਤਾ ਦੇ ਨਾਲ ਮਨਾਇਆ ਜਾਂਦਾ ਹੈ। ਆਪ ਸੰਗਤਾਂ ਨੂੰ ਬੇਨਤੀ ਹੈ ਕਿ ਦਰਸ਼ਨ ਦੀਦਾਰਿਆਂ ਦੇ ਵਾਸਤੇ ਪਾਵਨ ਅਸਥਾਨ ਗੁਰਦੁਆਰਾ ਸ੍ਰੀ ਚੋਲਾ ਸਾਹਿਬ, ਪਾਤਸ਼ਾਹੀ ਨੌਵੀਂ, ਪਿੰਡ ਕਾਲੇਕੇ ਅੰਮ੍ਰਿਤਸਰ ਵਿਖੇ ਪਹੁੰਚਣ ਦੀ ਕਿਰਪਾਲਤਾ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।